ਜੈ ਮਾਤਾ ਦੀ। ਤੁਸੀਂ ਦੇਖ ਰਹੇ ਹੋ DB News ਤੇ ਮੈਂ ਤੁਹਾਡਾ ਰਾਜ ਸ਼ਰਮਾ। ਅੱਜ ਅਸੀਂ ਪਹੁੰਚੇ ਹਾਂ ਅਨਿਲ ਕਲਾਸਿਕ ਫਰਨੀਚਰ ਹਾਊਸ ਤੇ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਸਾਵਣ ਮਹੀਨੇ ਵਿੱਚ ਮਾਤਾ ਰਾਣੀ ਦੇ ਨਵਰਾਤਰੇ ਹੁੰਦੇ ਮਾਤਾ ਨੈਣਾ ਦੇਵੀ ਕਾਲੇ ਜੋ ਉਹਨਾਂ ਵਿੱਚ ਪਿਛਲੇ 37 ਸਾਲ ਤੋਂ ਲੰਗਰ ਦੀ ਵਿਵਸਥਾ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਯਾਤਰੀਆਂ ਦੇ ਰਾਤ ਨੂੰ ਰਹਿਣ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ। ਤੇ ਆਓ ਆਪਾਂ ਗੱਲ ਕਰਦੇ ਹਾਂ।
ਅੱਜ ਅਸੀਂ ਇੱਥੇ ਪਹੁੰਚੇ ਹਾਂ ਅਨਿਲ ਧੀਮਾਨ ਜੀ ਤੇ ਇਹਨਾਂ ਦੇ ਡੈਡੀ ਰਾਮਜੀ ਦਾਸ ਧੀਮਾਨ, ਇਹ ਹਰੇਕ ਸਾਲ ਲੰਗਰ ਲਾਉਂਦੇ ਆ ਇੱਥੇ ਮਾਤਾ ਨੈਣਾ ਦੇਵੀ ਦਾ, ਤੇ ਇਹਨਾਂ ਨੂੰ 37ਵਾਂ ਸਾਲ ਚੱਲ ਰਿਹਾ ਹੈ, ਲਗਾਤਾਰ ਇਲਾਕੇ ਦੀ ਸੇਵਾ ਕਰਦੇ ਆ। ਰਾਹ ਜਾਂਦੇ ਲੋਕ ਲੰਗਰ ਛਕ ਕੇ ਜਾਂਦੇ ਆ, ਇੱਥੇ ਜਾਣ ਲੱਗੇ ਵੀ, ਆਉਣ ਲੱਗੇ ਵੀ। ਤੇ ਅਸੀਂ ਬਾਬਾ ਵਿਸ਼ਵਕਰਮਾ ਵੈਲਫੇਅਰ ਸੁਸਾਇਟੀ ਵੱਲੋਂ ਇਹਨਾਂ ਕੋਲ ਆਏ ਹਾਂ, ਜੋ ਤਿਲ ਫੁੱਲ ਹੈ ਅਸੀਂ ਭੇਟ ਕੀਤਾ ਹੈ। ਅੱਗੇ ਨੂੰ ਵੀ ਜੋ ਸੇਵਾ ਹੋਊਗੀ ਅਸੀਂ ਕਰਨ ਨੂੰ ਤਿਆਰ ਹੈ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਮਾਤਾ ਦੀ। ਅਸੀਂ ਅਨਿਲ ਧੀਮਾਨ ਜੀ ਦੇ ਗ੍ਰਹਿ ਵਿਖੇ ਆਏ ਹਾਂ ਜੀ। ਸਾਡੀ ਮਹਾਰਾਜਾ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਫੈਡਰੇਸ਼ਨ ਮੋਰਿੰਡਾ ਵੱਲੋਂ ਇਹਨਾਂ ਦੇ ਗ੍ਰਹਿ ਵਿਖੇ ਜੋ ਇਹ ਸਾਰੇ ਭਗਤਾਂ ਦੀ ਸੇਵਾ ਕਰਦੇ ਹਨ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਦਾ ਖਾਲਸਾ, ਜੈ ਮਾਤਾ ਦੀ।